ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਸ ਵਿੱਚ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਬੱਖ-ਬੱਖ ਜਿਹੜੇ ਐਜੰਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁੱਟ ਕੇ ਆਦ ਉਹ ਬੱਕ ਕਰਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਵੱਖ-ਵੱਖਾਂ ਤੇ ਪਹੁੰਚਾਉਂਦੇ ਆ ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ ਕਿਉਂਕਿ ਇਹ ਮਾਨ ਮਰਿਆਦਾ ਗਰਬਾਣੀ ਦਾ ਇੱਕ ਗੰਭੀਰ ਮਸਲਾ ਆ ਤੇ ਅਸੀਂ ਚਾਹੁੰਦੇ ਪਈਏ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੁਟਕਿਆਂ ਦੇ ਨਾਲ ਜਾਂਦੇ ਆ ਜਿਹਨਾਂ ਮਰਿਆਦਾ ਦਾ ਲੰਘਣ ਹੁੰਦਾ ਤੇ ਅਸੀਂ ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਨ੍ਹਾਂ ਚ ਪ੍ਰਮੁੱਖ ਤੌਰ ਤੇ ਆਵਾਜੋਂ ਨੇ ਆ ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਖਾਸ ਕਰਕੇ ਗਰਵਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਹਿਬਾਨ ਜਾਂ ਸੈਂਚੀਆਂ ਉਹ ਤੁਰੰਤ ਉਹ ਸਾਰੇ ਬੰਦ ਕਰਨ ਦੂਜਾ ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰਕੌਰ ਜੀ ਸਿੱਖ ਪੰਥ ਦੀ ਮਾਤਾ ਜੀ ਉਹਨਾਂ ਦਾ 22 ਨਵੰਬਰ 2024 ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼ਮਨੀ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਜਿਹਦਾ ਮੁੱਖ ਸਮਾਰਗਮ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ ਉਹਦੀ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤ ਦੇ ਜਿਹੜੇ ਵੱਡੇ ਸਮਾਗਮ ਉਥੇ ਚੱਲੇ ਜਾਣਗੇ ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹਣਾ ਕਿ ਇਸ ਸਿਰਪਉ ਦੀ ਇੱਕ ਮਰਿਆਦਾ ਆ ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਅਲੰਘਣ ਹੋ ਰਿਹਾ ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਨੰਗ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਅਬਲਾਈਜ਼ ਕਰ ਲੇ ਦੇਈ ਇਹ ਸਿਰਪਉ ਦੇ ਗਲ ਚ ਪਾ ਦਿੰਦਾ ਜਿਹੜੀ ਕਿ ਗੁਰਮਤਿ ਕੋਰ ਅਲੰਘਣਾ ਵੀ ਆ ਤੇ ਨਾਲ ਦੀ ਨਾਲ ਮੈਂ ਇਹ ਵੀ ਦੇਖਦਾ ਕਿ ਇਹ ਮਰਿਆਦਾ ਬੜੇ ਚਿਰ ਦੀ ਸਤਗੁਰਜੀ ਦੇ ਬੇਨ ਦੇ ਚੱਲੀ ਰਾਹੀ ਗੁਰੂ ਕਾਲ ਤੋਂ ਪਰ ਅੱਜ ਇਹਦੀ ਮਿਸਜਰਲੇਸ਼ਨ ਇੰਨੀ ਹੋ ਰਹੀ ਆ ਅਸੀਂ ਬਿਲਕੁਲ ਵਿਰੋਧੀ ਨਹੀਂਗੇ ਸਿਰਪਾਉ ਦੀ ਜ਼ਰੂਰ ਦੇਣਾ ਚਾਹੀਦਾ ਪਰ ਉਹਦੀ ਇੱਕ ਮਰਿਆਦਾ ਕਿਹਨੂੰ ਦੇਣਾ ਤੇ ਕਿਹਨੇ ਸਿਰਪਾਉ ਜਿਹੜਾ ਆ ਉਹ ਦੇਣਾ ਤੇ ਕਿਹਨੂੰ ਦਿੱਤਾ ਜਾਣਾ ਉਹਦੀ ਇੱਕ ਮਰਿਆਦਾ ਆ ਅਕਸਰ ਦੇਖਿਆ ਗਿਆ ਕਿ ਵੱਡੇ ਗੁਰਸਥਾਨਾਂ ਤੋਂ ਜ਼ਿਲ੍ਹੇ ਸਰਪੌਦੀ ਪ੍ਰਾਪਤੀ ਹੁੰਦੀ ਆ ਸਾਰੇ ਚੱਕੇ ਤਾਂ ਗੱਡੀਆਂ ਦੀਆਂ ਡਿਗੀਆਂ 'ਚ ਛੱਡ ਦਉਂਦੇ ਆ ਤੇ ਮੈਂ ਸਮਝਦਾ ਇਹਦੇ ਨਾਲ ਫਿਰ ਇੱਕ ਵੱਡਾ ਮਰਿਆਦਾ ਦਾ ਵੀ ਲੰਘਣ ਹੁੰਦਾ ਤੇ ਜੇ ਆਪਾਂ ਸਮੁੱਚੇ ਖਾਲਸਾ ਪੰਥ ਖਾਲਸਾ ਨੂੰ ਅਸੀਂ ਅੱਜ ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਹੇਠ ਆ ਰਹੇ ਗੁਰਦੁਆਰਾ ਸਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ ਕਟਾਉਣ ਦਾ ਕਹਿਣ ਤੋਂ ਭਾਪੇ ਲੱਖਾਂ ਕਰੋੜਾਂ ਰੁਪਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ ਮੈਂ ਕਈ ਵਾਰੀ ਇਹ ਵੀ ਦੇਖਦਾ ਕਿ ਸਟੇਜਾਂ ਦੇ ਉੱਤੇ 20 ਬੰਦੇ ਹੁੰਦੇ ਕਈ ਵਾਰੀ ਸਿਰਪਾਉ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫੇਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੀ ਸ਼ਾਇਦ ਕੋ ਘਟ ਆਇਆ ਸਾਨੂੰ ਸਿਰਪਾਉ ਦੀ ਬਖਸ਼ਣੇ ਨਹੀਂ ਕੀਤੀ ਗਈ ਤੇ ਮੈਂ ਸ਼ੁਰੂ ਤੋਂ ਇਸ ਗੱਲ ਦਾ ਮੈਂ ਵਿਰੋਧੀ ਨਾ ਕਹ ਲਵਾਂ ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਹਾ ਕਿ ਸਿਰਪਾਉ ਦੀ ਇੱਕ ਮਰਿਆਦਾ ਰੱਖੀ ਜਾਵੇ ਤੇ ਮੈਂ ਵੈਦਨਾ ਕਹਿ ਸਕਦਾ ਜੇ ਆਪਾਂ ਇਹ ਗੁਰਮਰਿਆਦਾ ਦਾ ਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਂਣ ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ ਵਿਦੇਸ਼ਾਂ ਨੂੰ ਤੜਾ ਤੜ ਦੌੜ ਰਹੇ ਆ ਤੇ ਜੇ ਆਪਾਂ ਉਹਨਾਂ ਨੂੰ ਇੱਥੇ ਉੱਚ ਐਜੂਕੇਸ਼ਨ ਤੋਂ ਬਾਅਦ ਕਿਸੇ ਕੰਪੀਟੀਸ਼ਨਾਂ ਦੇ ਵਿੱਚ ਪਾਈਏ ਜਿਹਦਾ ਸਾਰਾ ਖਰਚਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਰਪਉ ਦੇ ਰੂਪ ਦੇ ਵਿੱਚ ਉਹ ਜਿੰਨੀ ਬਚਤ ਆ ਉਹਨਾਂ ਤੇ ਉਹ ਖਰਚ ਕੀਤੀ ਜਾਵੇ ਤੇ ਦਸਤਾਰ ਧਾਰੀ ਬੱਚੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਇੰਡੀਅਨ ਪੁਲਿਸ ਸਰਵਿਸ ਦੇ ਵਿੱਚ ਔਰ ਈਵਨ ਪੀਸੀਐਸ ਜੁਡੀਸ਼ਰੀ ਚ ਪੀਸੀਐਸ ਸਿਵਲ ਦੇ ਵਿੱਚ ਜਾਂ ਤੇ ਆਧਿਕ ਹੋਰ ਵੱਡੀਆਂ ਪੋਸਟਾਂ ਦੇ ਉੱਤੇ ਉਹ ਆਪਣੇ ਗੁਰੂ ਪਾਤਸ਼ਾਹ ਦੀ ਦਿੱਤੀ ਮਰਿਆਦਾ ਤੇ ਉਸਤਾਦਤਾਰੀ ਹੋ ਕੇ ਅਨਸਾਫ਼ ਦੀਆਂ ਕੁਰਸੀਆਂ ਤੇ ਬੈਠ ਕੇ ਸਰਬੱਤ ਦੇ ਭਲੇ ਦੇ ਉਸ ਪਵਿੱਤਰ ਸੰਕਲਪ ਨੂੰ ਸੰਪੂਰਨ ਕਰਨ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਸੋ ਇਸ ਕਰਕੇ ਇਹਦੇ ਤੇ ਅੱਜ ਖਾਸ ਚਰਚਾ ਹੋਈ ਕਿ ਸਿਰਪੋਂ ਦਿੱਤੇ ਜਾਣ ਪਰ ਜਿਨ੍ਹਾਂ ਨੂੰ ਮਹਾਪੁਰਸ਼ਿਆ ਕੋਈ ਕੋਈ ਕਿਸੇ ਨੇ ਹੋਰ ਗੌਰਮਤ ਦੇ ਵਿੱਚ ਬੱਟੀ ਫਲਬਦੀ ਪ੍ਰਾਪਤ ਕੀਤੀ ਆ ਜਾਂ ਕੋਈ ਸਿੱਖ ਵਿਦਵਾਨ ਆ ਉਹਨਾਂ ਨੂੰ ਦਿੱਤੇ ਜਾਣ ਅੰਦਾ ਤੰਦ ਇਹਦੀ ਵਰਤੋਂ ਜਿਹੜੀ ਉਤਰਾੰਤ ਜਿਹੜੀ ਆ ਉਹ ਬੰਦ ਕੀਤੀ ਜਾਵੇ